ਦੇਸ਼ ਤੋਂ ਵੀ ਬਾਹਰ ਬੈਠੀਆਂ ਨੇ, ਹਨਾ। ਓਨਰ ਦੇ ਅਕਾਊਂਟ ਦੇ ਵਿੱਚ ਹੀ ਕਰਵਾਵਾਂਗੇ, ਜੋ ਵੀ ਤੁਹਾਡੀ ਪੇਮੈਂਟ ਹੋਊਗੀ ਤੇ ਪਸੰਦ ਕਰਵਾ ਦਵਾਂਗੇ ਹਰੇਕ ਚੀਜ਼, ਹਨਾ। ਉਹਨਾਂ ਦੇ ਪੈਰਾਂ ਨਾਲ ਸਾਡੇ ਘਰ ਦੇ ਵਿੱਚ ਹੀ ਆ। ਇਹ ਡਰੈਸ ਜਿਹੜੀ ਹੈਗੀ ਆ ਨਾ, 2.5 ਦੇ ਵਿੱਚ ਲੱਗਦੇ ਨੇਗੇ। ਆਈਆਂ ਮੈਂ ਸਾਰਾ ਸਮਾਨ ਇੰਨੇ ਰੁਪਏ ਤੋਲਾ ਇਹ ਐਦਾਂ ਮਿਲਦੀਆਂ ਨੇ। ਨਾਲ ਹੀ ਮੇਕਅਪ ਦਾ ਸਮਾਨ, ਪ੍ਰੋਡਕਟ ਹੋਣਗੇ ਉਹ ਬਿਲਕੁਲ ਓਰੀਜਨਲ ਹੋਣਗੇ।
ਹੋ ਗਈ ਸਫਾਈ, ਮਾਤਾ ਸ਼੍ਰੀ?
ਹੋ ਗਈ।
ਕੀ ਕਰ ਰਹੇ ਹੋ?
ਮੈਂ ਬਸ ਰਸੋਈ ਦਾ ਸਮਾਨ ਜਿਹਾ ਸਾਂਭ ਰਹੀ ਸੀ ਪੁੱਤ।
ਵੀ ਸ਼ਾਪਿੰਗ ਕਰਕੇ ਆਏ ਹੋ, ਉਹਦਾ ਦਿਖਾਉਣਾ ਨਹੀਂ?
ਦਿਖਾਉਣਾ ਹੈ, ਹੋਰ ਆਪਾਂ ਤਾਂ ਆਪਣਾ ਕੰਮ ਹੀ ਇਹੀ ਹੈ। ਅੱਜ ਨਾ ਅਸੀਂ ਸ਼ਾਪਿੰਗ ਕਰਨ ਗਏ ਸੀ ਤੇ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਜਿਹੜੀ ਹੈਗੀ ਆ ਉਹ ਬਹੁਤ ਜ਼ਰੂਰੀ ਆ ਦੇਣੀ। ਤੇ ਸ਼ਾਪਿੰਗ ਵਾਲੀ ਵੀਡੀਓ ਦੀ ਮੈਂ ਜਾਣਕਾਰੀ ਜਿਹੜੀ ਹੈਗਾ ਤੁਹਾਨੂੰ ਪਹਿਲਾਂ ਦੱਸੂਗੀ, ਕਿਉਂਕਿ ਨਾ ਪਤਾ ਕੀ ਆ, ਕਈ ਭੈਣਾਂ ਨੂੰ ਫਿਰ ਪਤਾ ਨਹੀਂ ਲੱਗਦਾ ਹੁੰਦਾ ਵੀ ਕੱਲ ਜਿਹੜੀ ਵੀਡੀਓ ਹੈਗੀ ਆ ਉਹ ਕਿੰਨੀ ਜਿਹੜੀ ਜ਼ਰੂਰੀ ਆ ਹਨਾ ਉਹਨਾਂ ਲਈ। ਤੇ ਇਸੇ ਲਈ ਫਿਰ ਮੈਨੂੰ ਇਹ ਹੁੰਦਾ ਵੀ ਥੋੜੀ ਜਿਹੀ ਜਾਣਕਾਰੀ ਜਿਹੜੀ ਹੈਗੀ ਆ ਵੀਡੀਓ ਦੀ ਪਹਿਲਾਂ ਦੇ ਦੇਵਾਂ। ਤੇ ਦੇਖੋ ਨਾ, ਆਪਣੇ ਘਰ ਦੇ ਵਿੱਚ ਇਹ ਸਾਰਾ ਨਾ ਆਪਾਂ ਉਹ ਕਰਵਾਇਆ, ਕੀ ਕਹਿੰਦੇ ਹੁੰਦੇ ਨੇ, ਰੈਨੋਵੇਸ਼ਨ ਕਰਵਾਈ ਆ ਸਾਰੀ ਘਰ ਦੇ ਵਿੱਚ। ਆ ਥੋੜਾ ਜਿਹਾ ਬਸ ਇਹਨੂੰ ਇਗਨੋਰ ਕਰਿਓ, ਕਿਉਂਕਿ ਨਾ ਆਪਣੇ ਇੱਥੇ ਪਹਿਲਾਂ ਕੰਧ ਹੁੰਦੀ, ਮਤਲਬ ਕੰਧ ਹੁੰਦੀ ਸੀ ਇੱਥੇ ਰਸੋਈ ਦੇ ਵਿਚਕਾਰ, ਤੇ ਆਪਾਂ ਰਸੋਈ ਜਿਹੜੀ ਹੈਗੀ ਆ ਉਹ ਓਪਨ ਕਰ ਲਈ ਆ। ਤੇ ਹੁਣ ਆਪਣੇ ਲੱਗਣੇ ਨੇ 26-27 ਤਰੀਕ ਨੂੰ ਪੇਂਟ ਵਾਲੇ, ਤੇ ਆਪਾਂ ਸਾਰਾ ਜਿਹੜਾ ਘਰ ਹੈਗਾ ਉਹ ਪੇਂਟ ਕਰਵਾਉਣਾਗਾ। ਤੇ ਨਹੀਂ ਪਤਾ ਕੀ ਆ, ਐਦਾਂ ਸੀਗਾ ਜਦੋਂ ਅਸੀਂ ਘਰ ਦੀ ਰੈਨੋਵੇਸ਼ਨ ਕਰਵਾ ਰਹੇ ਸੀ ਨਾ, ਵਿੱਚ ਜਿਹੜੇ ਮੇਰੇ ਡੈਡੀ ਨੇ ਨਾ ਉਹ ਬਿਮਾਰ ਹੋ ਗਏ ਸੀਗੇ, ਮਤਲਬ ਜਦੋਂ ਅਸੀਂ ਘਰ ਦੀ ਰੈਨੋਵੇਸ਼ਨ ਕਰਵਾ ਰਹੇ ਸੀਗੇ। ਹੁਣ ਦੇਖੋ ਜਦੋਂ ਬਿਮਾਰ ਹੋ ਗਏ ਸੀ ਵਿੱਚ ਉਹ, ਤਾਂ ਫਿਰ ਸਾਰਾ ਜਿਹੜਾ ਕੰਮ ਹੈਗਾ ਸਾਨੂੰ ਬੰਦ ਕਰਨਾ ਪਿਆ। ਤੇ ਇਸੇ ਲਈ ਹੁਣ ਵਿੱਚ ਦੀ ਠੰਡ ਆ ਗਈ, ਜੇ ਹੁਣ ਠੰਡ ਦੇ ਵਿੱਚ ਪੇਂਟ ਕਰਾਉਂਦੇ ਤਾਂ ਉਹ ਜਿਹੜੇ ਹੁੰਦੇ ਨਾ ਪਪੜੀਆਂ ਜਿਹੀਆਂ ਉੱਠਣ ਲੱਗ ਜਾਂਦੀਆਂ ਹੁੰਦੀਆਂ ਨੇ ਪੇਂਟ ਦੀਆਂ, ਇਸੇ ਕਰਕੇ ਜਿਹੜਾ ਪੇਂਟ ਹੈਗਾ ਅਸੀਂ ਉਹ ਨਹੀਂ ਕਰਵਾਇਆ। ਹੁਣ ਮੌਸਮ ਦੇਖੋ ਸਹੀ ਆ ਗਿਆ ਹੁਣ ਬਿਲਕੁਲ। ਹੁਣ ਅਸੀਂ ਜਿਹੜਾ ਹੈਗਾ ਹੁਣ ਬਸ ਆਹ 2-4 ਤਰੀਕ ਤੱਕ ਅਸੀਂ ਪੇਂਟ ਵਾਲੇ ਜਿਹੜੇ ਹੈਗੇ ਨੇ ਉਹ ਲਗਵਾ ਲੈਣੇ ਨੇ। ਤੇ ਆ ਦੇਖੋ ਬਾਕੀ ਜਿਹੜਾ ਸਮਾਨ ਆ ਨਾ ਮੇਰਾ ਉੱਧਰ ਪਿਆ ਜਿੱਧਰ ਮੈਂ ਕਟਿੰਗ ਕਰਦੀ ਹੁੰਨੀ ਆਂਗੀ। ਤੇ ਆ ਦੇਖੋ ਆਪਾਂ ਨਾ ਰੋਲ ਵਗੈਰਾ ਜਿਹੜੇ ਹੈਗੇ ਨੇ ਉਹ ਲੈ ਕੇ ਆਏ ਆਂਗੇ। ਜਿਵੇਂ ਹੁਣ ਜਿਹੜੀਆਂ ਭੈਣਾਂ ਬੁਟੀਕ ਦਾ ਕੰਮ ਕਰਦੀਆਂ ਨੇ, ਮੈਂ ਤੁਹਾਨੂੰ ਇਦਾਂ ਦੀ ਜਗ੍ਹਾ ਦੱਸੂਗੀ ਵੀ ਜਿੱਥੋਂ ਇਹ ਤੁਹਾਨੂੰ ਹਾਫ ਰੇਟ ਤੇ ਹੀ ਮਿਲੂਗਾ ਬਿਲਕੁਲ, ਠੀਕ ਹੈ। ਤੇ ਆ ਜਿਹੜਾ ਇੰਟਰਲੌਕ ਕਰਨ ਵਾਲਾ ਧਾਗਾ ਹੁੰਦਾ ਹਨਾ ਆਪਣਾ, ਤੇ ਆ ਜਿਹੜੀ ਹੈਗੀ ਆ ਪਾਈਪਿੰਗ ਵਗੈਰਾ ਜਿਹੜੀ ਆਪਾਂ ਕੱਢਦੇ ਆਂਗੇ ਹਨਾ, ਉਹਦੇ ਪੈਕਟ ਨੇਗੇ। ਤੇ ਬਾਕੀ ਜਿਹੜਾ ਸਮਾਨ ਹੈਗਾ ਆਪਣਾ ਉਧਰ ਪਿਆ ਸਾਰਾ ਜਿਹੜਾ ਆਪਾਂ ਲੈ ਕੇ ਆਏ ਆ। ਇੱਕ ਆ ਜਿਹੜੇ ਆ ਤੁਸੀਂ ਦੇਖਦੇ ਹੋਵੋਗੇ ਜਿਹੜੇ ਆ ਲੱਗੇ ਹੋਏ ਨੇ, ਇਹ ਨਾ ਮੇਰੀਆਂ ਭਾਣਜੀਆਂ ਨੇਗੀਆਂ ਜਿਹੜੀਆਂ ਮੇਰੀ ਸਿਸਟਰ ਦੀਆਂ ਬੇਟੀਆਂ। ਹੁਣ ਜਿਵੇਂ ਸਾਡੀ ਦੋਨਾਂ ਸਿਸਟਰ ਦੀ ਮੈਰਿਜ ਇੱਕ ਘਰੇ ਹੋਈ ਹੋਈ ਆ ਨਾ, ਤੇ ਇਹ ਜਿਹੜੀ ਉਹਨਾਂ ਦੀ ਇਹ ਛੋਟੀ ਬੇਟੀ ਦੇ ਪੈਰ ਨੇਗੇ, ਇਹ ਜਿਹੜੀ ਵੱਡੀ ਬੇਟੀ ਦੇ ਪੈਰ ਨੇਗੇ। ਤੇ ਅਸੀਂ ਨਾ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਜਿਹੜੇ ਹੈਗੇ ਸੀ ਉਹ ਲੈ ਕੇ ਰੱਖ ਲਏ ਸੀ ਜਦੋਂ ਉਹ ਬਾਹਰ ਗਏ ਨੇਗੇ। ਸਾਨੂੰ ਇਹ ਲੱਗਦਾ ਸੀ ਵੀ ਜਿਹੜੀ ਸਾਡੇ ਘਰ ਦੀ ਬਰਕਤ ਹੈਗੀ ਆ ਉਹ ਸਾਡੇ ਘਰ ਦੇ ਵਿੱਚ ਹੀ ਰਹੇ ਹਨਾ, ਵੀ ਉਹਨਾਂ ਦੇ ਪੈਰ ਨੇ ਜਿਹੜੇ ਅਸੀਂ ਉਹਨਾਂ ਦੇ ਲੈ ਕੇ ਰੱਖ ਲਈਏ। ਇਸ ਲਈ ਨਾ ਅਸੀਂ ਇਹਨਾਂ ਨੂੰ ਇੱਥੇ ਹੁਣ ਅਸੀਂ ਹੈਂਗ ਕਰਾਂਗੇ, ਵੈਸੇ ਕਿਤੇ ਵੀ ਸਾਨੂੰ ਲੱਗੂਗਾ, ਕਿਉਂਕਿ ਹਜੇ ਨਾ ਸਾਡੇ ਅਸੀਂ ਤਾਂ ਨਹੀਂ ਸਾਰਾ ਕੁਝ ਹੈਂਗ ਕਰ ਰਹੇ, ਕਿਉਂਕਿ ਹੁਣ ਕੰਮ ਤਾਂ ਦੇਖੋ ਸ਼ੁਰੂ ਹੋਣ ਵਾਲਾ ਹੀ ਆ 4-5 ਦਿਨਾਂ ਤੱਕ। ਇਸ ਲਈ ਹੁਣ ਬਸ ਜਿੱਥੇ ਸਾਨੂੰ ਲੱਗੂਗਾ ਵੀ ਹਾਂ ਹੁਣ ਇੱਥੇ ਅਸੀਂ ਇਹਨਾਂ ਨੂੰ ਟੰਗ ਸਕਦੇ ਹਾਂ, ਬਸ ਉੱਥੇ ਹੀ ਹੈਂਗ ਕਰਾਂਗੇ ਇਹਨਾਂ ਨੂੰ, ਕਿਉਂਕਿ ਦੇਖੋ ਬਾਰ-ਬਾਰ ਜਦੋਂ ਆਪਾਂ ਟੱਕ ਲਾ ਦਿੰਦੇ ਨਾ ਫਿਰ ਉਹ ਪੇਂਟ ਜਿਹੜਾ ਹੈਗਾ ਉਹ ਫਿਰ ਖਰਾਬ ਹੋ ਜਾਂਦਾ ਹੁੰਦਾ। ਇਹ ਅਸੀਂ ਬਣਵਾ ਕੇ ਰੱਖ ਲਏ ਸੀ ਉਸ ਟਾਈਮ ਤੇ।
ਦੇਖੋ, ਅਸੀਂ ਸੋਚਿਆ, ਮੈਂ ਕਿਹਾ ਜਦੋਂ ਦੁਬਾਰਾ ਆਉਣਗੀਆਂ ਨਾ ਉਹ, ਉਸ ਟਾਈਮ ਤੇ ਫਿਰ ਉਹਨਾਂ ਦੇ ਪੈਰ ਜਿਹੜੇ ਹੈਗੇ ਨੇ ਆਪਾਂ ਨਾਪ ਕੇ ਦੇਖਾਂਗੇ ਵੀ ਕਿੰਨੀਆਂ ਕੁ ਵੱਡੇ ਵੱਡੇ ਹੋ ਗਏ ਨੇ ਉਹ। ਸਾਡੇ ਘਰ ਦੀਆਂ ਲੱਛਮੀਆਂ ਨੇ ਉਹ। ਤੇ ਸੁੱਖ ਨਾਲ ਜਦੋਂ ਫਿਰ ਉਹ ਅਸੀਂ ਚਲੋ ਚਲੀਆਂ ਗਈਆਂ ਉਹ ਇੱਥੋਂ, ਉਹ ਕੈਨੇਡਾ ਚਲੇ ਗਏ, ਪਰ ਜਿਹੜੀ ਬਰਕਤ ਹੈਗੀ ਆ ਮੈਨੂੰ ਲੱਗਦਾ ਉਹਨਾਂ ਦੇ ਪੈਰਾਂ ਨਾਲ ਸਾਡੇ ਘਰ ਦੇ ਵਿੱਚ ਹੀ ਆ ਹਜੇ ਵੀ, ਕਿਉਂਕਿ ਕੁੜੀਆਂ ਦੇ ਨਾਲ ਜਿਹੜਾ ਸਾਡਾ ਘਰ ਪਰਿਵਾਰ ਹੁੰਦਾ ਨਾ, ਉਹ ਮਤਲਬ ਬਰਕਤ ਜਿਹੜੀ ਹੈਗੀ ਆ ਉਹ ਰਹਿੰਦੀ ਹੁੰਦੀ ਆ ਘਰ ਦੇ ਵਿੱਚ। ਚਲੋ ਮੈਂ ਨਾ ਤੁਹਾਨੂੰ ਸਮਾਨ ਜਿਹੜਾ ਹੈਗਾ ਉਹ ਦਿਖਾਉਣੀ ਆ, ਮੇਰਾ ਸਾਰਾ ਸਮਾਨ ਜਿਹੜਾ ਹੈਗਾ ਉੱਧਰ ਪਿਆ। ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ, ਭੈਣਾਂ ਨੇ ਜਿਹੜਾ ਹੈਗਾ ਉਹ ਜੁੜੇ ਰਹਿਣਾ, ਠੀਕ ਆ, ਬਲੌਗ ਦੇ ਨਾਲ। ਕੀ ਆ?
ਕਿੱਦਾਂ?
ਦੇਖ ਲਓ ਗਾਇਸ, ਵੀਰੇ ਮੇਰੀ ਭੈਣ ਹੈ।
ਨਹੀਂ, ਸੱਚੀ ਬਾਈ, ਮੈਨੂੰ ਤਾਂ ਜਿਵੇਂ ਸੱਚੀ ਭਾਲਦੇ ਐਵੇਂ ਹੁਣ।
ਹੈ ਲੈ ਆਈ ਸਾਡੇ ਲਈ ਵੀ, ਸਾਡੇ ਲਈ ਵੀ ਲੈ ਆਈ ਬਾਲ ਮੁੱਲ ਦੇ।
ਆ ਦੇਖ, ਹਾਏ, ਮੈਂ ਤਾਂ ਦੇਖ ਦੇਖ ਕੇ ਲੱਗੇ ਨਾ ਪਿੱਛੋਂ ਦੇ ਵਾਲਾਂ। ਮਾਸੀ ਮਾੜਾ ਦਿਖਾਏ ਮਾੜਾ ਜਿਹਾ ਪਿੱਛੇ ਮੇਰੇ ਵਾਲ।
ਸਾਡੇ ਲਈ ਬਾਲ ਲੈ ਆਇਓ। ਹਾਂਜੀ ਗਾਇਸ, ਤੁਸੀਂ ਮੰਗਾਉਣੇ ਕਿਸੇ ਨੇ ਬਾਲ?
ਅਰੇ ਦੇਖੀ।
ਬਿਲਕੁਲ ਦੇਖੋ ਜੈਸੇ ਬਿਲਕੁਲ ਰੀਅਲ ਲੱਗਦੇ ਨੇ। ਹਾਂ ਹਾਂ, ਏਦਾਂ ਦਿਖਾ, ਇੱਧਰ ਦੇਖ ਹੁਣ, ਦੇਖ ਇੱਧਰ ਦੇਖ, ਤੇਰੀ ਦੀਦੀ ਦਿਖਾ ਰਹੀ ਹੈ ਹੁਣ ਇੱਧਰ, ਭਾਜੀ ਬਣਾ ਰਹੇ ਨੇ ਤੇਰੀ ਵੀਡੀਓ। ਆ ਦੇਖ, ਹਨਾ, ਲੈ ਬਿਲਕੁਲ ਸਹੀ ਲੱਗਦੇ ਆ।
ਰੀਅਲ ਲੱਗਦੇ ਆ।
ਰਾਜੂ ਲੈ ਆਈ, ਕਿੰਨੇ ਦੇ ਇਹ, ਕਿੰਨੇ ਦੇ ਮਿਲੇ ਆ? ਆ ਦੇਖੋ ਇੱਧਰ ਮੇਰੀ ਭਾਣਜੀ ਆ, ਭਾਣਜੀ। ਬੱਬੂ ਦਿਖਾਈ ਇੱਧਰ ਮੂੰਹ। ਰਵਲੀਨ ਇੱਧਰ ਹੈਲੋ ਕਰ ਦੋ ਸਾਰਿਆਂ ਨੂੰ। ਦੇਖੀ ਰਵਲੀਨ,
ਹੈਲੋ।
ਹੈਲੋ ਕਰ ਦੋ, ਹੈਲੋ ਕਰ ਦੋ।
Hello guys, hello guys. ਠੀਕ ਆ, ਫਿਰ ਕਰ ਲਓ।
ਹਾਂ ਹਾਂ, ਚਲੋ ਮੈਂ ਵੀ ਥੋੜੀ ਜ਼ਰੂਰੀ ਵੀਡੀਓ ਬਣਾਉਣੀ ਸੀ, ਬਣਾ ਲਈ ਅਸੀਂ ਵੀ।
ਠੀਕ ਹੈ, ਠੀਕ ਹੈ, ਠੀਕ ਹੈ।
ਠੀਕ ਹੈ, ਠੀਕ ਹੈ, ਬਾਏ। ਠੀਕ। ਦੇਖੋ ਪਹਿਲਾਂ ਤਾਂ ਨਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ, ਮੈਨੂੰ ਨਾ ਜਦੋਂ ਮੈਂ ਵੀਡੀਓ ਪਾਉਣੀ ਹੁੰਦੀ ਆ ਨਾ ਸ਼ਾਪਿੰਗ ਵਾਲੀ, ਮੈਨੂੰ ਬਹੁਤ ਭੈਣ ਭਰਾ ਨਾ ਕਈ ਵਾਰੀ ਮੈਨੂੰ ਨੈਗੇਟਿਵ ਜਿਹੇ ਲੱਗਦੇ ਹੁੰਦੇ ਨੇ, ਉਹ ਵੀ ਨੈਗੇਟਿਵ ਕਮੈਂਟ ਕਰਦੇ ਨੇਗੇ, ਹਨਾ। ਚਲੋ ਮੈਨੂੰ ਉਸ ਚੀਜ਼ ਨਾਲ ਕੋਈ ਚੱਕਰ ਨਹੀਂ ਆ, ਪਰ ਉਹ ਪਤਾ ਕੀ ਕਹਿੰਦੇ ਹੁੰਦੇ ਆ ਵੀ ਤੁਸੀਂ ਜਿਹੜੀ ਮਤਲਬ ਉਹਦੇ ਵਾਲੀ ਵੀਡੀਓ ਪਾਉਣੇ ਹੁੰਦੇ ਹੋ ਨਾ ਸ਼ਾਪਿੰਗ ਵਾਲੀ, ਉਹ ਸੋਚਦੇ ਆ ਵੀ ਤੁਸੀਂ ਪ੍ਰਮੋਸ਼ਨ ਕਰ ਰਹੇ ਹੋ ਹਨਾ ਕਿਸੇ ਦੀ, ਵੀ ਤੁਹਾਨੂੰ ਪੈਸੇ ਮਿਲਦੇ ਆ ਉਸ ਚੀਜ਼ ਦੇ। ਵੀ ਦੇਖੋ ਇਦਾਂ ਦਾ ਕੁਛ ਨਹੀਂ ਆ, ਮੇਰਾ ਕੰਮ ਹੈਗਾ ਬੁਟੀਕ ਦਾ, ਮੈਂ ਆਪਣਾ ਸਮਾਨ ਲੈਣ ਜਾਂਦੀ ਹੁੰਨੀ ਆ। ਫਿਰ ਮੈਂ ਸੋਚਦੀ ਹੁੰਨੀ ਆ ਵੀ ਦੇਖੋ ਜਦੋਂ ਮੈਨੂੰ ਇਹ ਚੀਜ਼ ਮੈਨੂੰ ਲੱਗਦਾ ਵੀ ਇੱਥੇ ਸਸਤੀ ਮਿਲਦੀ ਆ, ਮੈਨੂੰ ਇਹ ਹੁੰਦਾ ਵੀ ਚਲੋ ਮੈਂ ਆਪਣੇ ਜਿਹੜੇ ਭੈਣ ਭਰਾ ਨੇ ਉਹਨਾਂ ਨੂੰ ਵੀ ਦੱਸ ਦਵਾਂ ਹਨਾ ਵੀ ਚਲੋ ਇੱਥੇ ਸਸਤੀ ਮਿਲਦੀ ਆ। ਮੈਂ ਕੋਈ ਪ੍ਰਮੋਸ਼ਨ ਵਗੈਰਾ ਨਹੀਂ ਕਰਦੀ ਹੁੰਦੀ ਕਿਸੇ ਦੀ, ਵੀ ਮੈਂ ਕਿਸੇ ਸ਼ਾਪ ਵਾਲੇ ਦੀ ਪ੍ਰਮੋਸ਼ਨ ਕਰਦੀ ਹੁੰਨੀ ਆ। ਅਸੀਂ ਸਿਰਫ ਆਪਣਾ ਸਮਾਨ ਲੈਣ ਜਾਂਦੇ ਹੁੰਦੇ ਆ, ਤਾਂ ਮੈਂ ਤੁਹਾਡੇ ਲਈ ਵੀਡੀਓ ਜਿਹੜੀ ਹੈਗੀ ਉਹ ਬਣਾਉਣੀ ਹੁੰਨੀ ਆਗੀ। ਉਹਦੇ ਵਿੱਚ ਮੇਰਾ ਪਰਸਨਲ ਕੋਈ ਉਹ ਨਹੀਂ ਹੁੰਦਾ ਹੈਗਾ। ਤੇ ਇੱਕ ਨਾ ਵੀ ਜਿਵੇਂ ਹੁਣ ਮੈਨੂੰ ਭੈਣਾਂ ਨਾ ਕਈ ਬਹੁਤ ਨੇ ਮੈਨੂੰ ਮੈਸੇਜ ਕੀਤੇ, ਜਿਹੜੀ ਮੈਂ ਉਹਦੀ ਵੀਡੀਓ ਪਾਈ ਸੀਗੀ ਰੂਪ ਸਕੁਅਰ ਵਾਲਿਆਂ ਦੀ ਵੀਡੀਓ ਪਾਈ ਸੀ ਸੇਲ ਵਾਲੀ, ਹਨਾ। ਦੇਖੋ ਉਹ ਤਾਂ ਅਸਲ 'ਚ ਲੱਗੀ ਹੋਈ ਆ ਸੇਲ, ਹਰ ਸਾਲ ਉਹ ਸੇਲ ਜਿਹੜੀ ਹੈਗੀ ਆ ਉਹ ਲੱਗਦੀ ਹੁੰਦੀ ਆ। ਮੈਂ ਦੱਸਿਆ ਵੀ ਸੀ ਵੀਡੀਓ ਦੇ ਵਿੱਚ ਵੀ ਸਾਲ ਦੇ ਵਿੱਚ ਦੋ ਵਾਰੀ ਲੱਗਦੀ ਹੁੰਦੀ ਹੈਗੀ, ਉਹ ਤਾਂ ਕੋਈ ਸ਼ੱਕ ਹੀ ਨਹੀਂ ਹੈਗਾ। ਤੁਸੀਂ ਇੱਥੇ ਆ ਕੇ ਚੈੱਕ ਕਰ ਲਓ ਹਨਾ ਸੇਲ ਵੀ ਕਿੱਦਾਂ ਦੀ ਸੇਲ ਹੈਗੀ, ਜਿਹੜੇ ਭੈਣ ਭਰਾ ਆ ਸਕਦੇ ਨੇ। ਹੁਣ ਦੇਖੋ ਜਿਹੜੇ ਭੈਣ ਭਰਾ ਨਹੀਂ ਆ ਸਕਦੇ ਨਾ, ਉਹਨਾਂ ਨੇ ਮੈਨੂੰ ਕਾਫੀ ਨੇ ਮੈਸੇਜ ਕੀਤਾ ਸੀਗਾ ਕਿ ਦੀਦੀ ਤੁਸੀਂ ਸਾਡੇ ਲਈ ਸੂਟ ਭੇਜ ਦੋਗੇ। ਵੀ ਦੇਖੋ ਵੈਸੇ ਤਾਂ ਚਲੋ ਮੈਂ ਇਦਾਂ ਦਾ ਕੋਈ ਇੰਟਰਸਟ ਨਹੀਂ ਹੈਗਾ ਮੈਨੂੰ ਵੀ ਹਾਂ ਮੈਂ ਕਿਸੇ ਲਈ ਸੂਟ ਭੇਜਾਂ, ਪਰ ਕਈ ਵਾਰੀ ਨਾ ਜ਼ਿਆਦਾ ਹੀ ਰਿਕੁਐਸਟ ਕਰਨ ਲੱਗ ਜਾਂਦੇ ਨੇ ਭੈਣ ਭਰਾ। ਮੇਰੀ ਮੰਮੀ ਵਾਲੇ ਫੋਨ ਤੇ ਵੀ ਕਈ ਭੈਣ ਭਰਾਵਾਂ ਨੇ ਕਾਲ ਕੀਤੀ ਸੀਗੀ ਕਿ ਤੁਹਾਡੀ ਬੇਟੀ ਨੇ ਜਿਹੜੇ ਉਹ ਸਾਡੇ ਲਈ ਸੂਟ ਭੇਜ ਦੇਣਗੇ। ਪਰ ਦੇਖੋ ਹੁਣ ਮੈਂ ਕਲੀਅਰ ਕੱਟ ਤੁਹਾਡੇ ਨਾਲ ਗੱਲ ਕਰਦੀ ਆ ਵੀ ਮੈਂ ਪ੍ਰਮੋਸ਼ਨ ਵਗੈਰਾ ਨਹੀਂ ਕਰਦੀ ਹੁੰਦੀ ਹੈਗੀ ਕਿਸੇ ਦੀ, ਜੇ ਤੁਸੀਂ ਕਹੋ ਸ਼ਾਪ ਵਾਲਿਆਂ ਦੀ। ਬਸ ਇਹ ਆ ਵੀ ਦੇਖੋ ਹੁਣ ਜਿਵੇਂ ਮੇਰਾ boutique ਦਾ ਕੰਮ ਹੈਗਾ ਹਨਾ, ਵੀ ਜੇ ਕੋਈ ਭੈਣ ਭਰਾ ਮੇਰੇ ਕੋਲੋਂ ਮੰਗਵਾਉਣਾ ਚਾਹੁੰਦਾ ਹਨਾ ਸੂਟ ਵੀ, ਤਾਂ ਮੈਂ ਭਾਵੇਂ ਬਾਹਰ ਬੈਠੀਆਂ ਨੇ ਭੈਣਾਂ ਉਹ, ਭਾਵੇਂ ਕਿਤੇ ਹੋਰ ਆਪਣੇ ਪੰਜਾਬ ਦੇ ਮਤਲਬ ਪੰਜਾਬ ਤੋਂ ਬਾਹਰ ਬੈਠੀਆਂ ਨੇ, ਭਾਵੇਂ ਇਸ ਦੇਸ਼ ਤੋਂ ਵੀ ਬਾਹਰ ਬੈਠੀਆਂ ਨੇ ਹਨਾ। ਤੇ ਫਿਰ ਮੈਂ ਸੋਚਿਆ ਜਦੋਂ ਇੰਨੇ ਭੈਣ ਭਰਾਵਾਂ ਦੇ ਮੈਸੇਜ ਆਏ ਵੀ ਚਲੋ ਆਪਾਂ ਦੇਖ ਲੈਣੇ ਆ ਵੀ ਜੇ ਤੁਹਾਨੂੰ ਸਹੀ ਲੱਗੀ ਤਾਂ ਇਹ ਗੱਲ ਵੀ ਮੈਂ ਤੁਹਾਨੂੰ ਆਪਣਾ ਜਿਹੜਾ ਹੈਗਾ ਉਹ ਦੱਸ ਦਿੰਨੀ ਆ ਵੀ ਹਨਾ, ਜੇ ਤੁਸੀਂ ਮੇਰੇ ਤੋਂ ਸੂਟ ਵਗੈਰਾ ਮੰਗਵਾਉਣੇ ਨੇ। ਵੀ ਦੇਖੋ ਜਿਵੇਂ ਹੁਣ ਮੇਰਾ ਤਾਂ ਕੰਮ ਹੀ ਆ, ਮੈਂ ਜਾਂਦੀ ਰਹਿੰਦੀ ਆ ਸ਼ਾਪ ਵਗੈਰਾ ਤੇ, ਮੈਨੂੰ ਹਰ ਇੱਕ ਕੋਨੇ-ਕੋਨੇ ਦਾ ਪਤਾ ਲੁਧਿਆਣੇ ਦਾ ਵੀ ਕਿੱਥੇ ਕੀ ਮਿਲਦਾਗਾ। ਜੇ ਕੋਈ ਭੈਣ ਭਰਾ ਮੰਗਵਾਉਣਾ ਚਾਹੁੰਦਾ ਨਾ, ਤਾਂ ਫਿਰ ਇਹ ਆ ਵੀ ਚਲੋ ਆਪਾਂ ਉਹਨਾਂ ਕੋਲੋਂ ਥੋੜੀ ਜਿਹੀ ਚਾਰਜਿੰਗ ਫੀਸ ਲੈ ਕੇ ਨਾ, ਵੀ ਜਿਵੇਂ ਹੁਣ ਦੇਖੋ ਮੇਰਾ ਵੀ boutique ਦਾ ਕੰਮ ਆ ਹਨਾ, ਵੀ ਜਿੰਨੇ ਟਾਈਮ 'ਚ ਮੈਂ ਤੁਹਾਡੇ ਲਈ ਸੂਟ ਵਗੈਰਾ ਖਰੀਦਣ ਜਾਊਂਗੀ ਜਾਂ ਕੋਈ ਵੀ ਸਮਾਨ ਖਰੀਦਣ ਜਾਊਂਗੀ, ਤਾਂ ਇਹ ਆ ਵੀ ਓਨੇ 'ਚ ਆਪਣਾ ਲਾਈਨਿੰਗ ਵਾਲੇ ਸੂਟ ਨਿਕਲ ਜਾਂਦੇ ਆ ਹਨਾ ਆਪਣੇ, ਉਸੇ ਹਿਸਾਬ ਨਾਲ ਆਪਣੇ ਦੇਖੋ ਚਾਰਜਿੰਗ ਫੀਸ ਹੋਊਗੀ। ਬਸ ਇਹ ਆ ਵੀ ਜਿਹੜਾ ਬਿੱਲ ਹੋਊਗਾ ਨਾ, ਬਿੱਲ ਆਪਾਂ ਓਨਰ ਦਾ ਮਤਲਬ ਤੁਹਾਨੂੰ ਸਾਰਾ ਜਿਹੜਾ ਹੈਗਾ ਓਨਰ ਦੇ ਅਕਾਊਂਟ ਦੇ ਵਿੱਚ ਹੀ ਕਰਵਾਵਾਂਗੇ। ਜੋ ਵੀ ਤੁਹਾਡੀ ਪੇਮੈਂਟ ਹੋਊਗੀ, ਆਪਾਂ ਆਪਣੇ ਅਕਾਊਂਟ ਦੇ ਵਿੱਚ ਕੋਈ ਪੇਮੈਂਟ ਨਹੀਂ ਕਰਵਾਵਾਂਗੇ। ਹੁਣ ਜਿੰਨਾ ਤੁਹਾਡਾ ਪੱਕਾ ਬਿੱਲ ਜਿਹੜਾ ਹੈਗਾ ਉਹ ਬਣਿਆ ਹੋਊਗਾ ਨਾ, ਤੁਸੀਂ ਸਿੱਧੀ ਡਾਇਰੈਕਟ ਓਨਰ ਦੇ ਅਕਾਊਂਟ ਦੇ ਵਿੱਚ ਪੇਮੈਂਟ ਕਰ ਸਕਦੇ ਹੋ ਨਾ, ਵੀ ਮਤਲਬ ਦੁਕਾਨ ਦੇ ਮਾਲਕ ਦੇ ਜਿਹੜਾ ਅਕਾਊਂਟ ਹੋਊਗਾ ਉਹਦੇ ਅਕਾਊਂਟ ਦੇ ਵਿੱਚ ਕਰ ਸਕਦੇ ਹੁੰਦੇ ਹੋ ਪੇਮੈਂਟ, ਠੀਕ ਆ। ਆਪਾਂ ਆਪਣੇ ਅਕਾਊਂਟ ਦੇ ਵਿੱਚ ਕੁਝ ਨਹੀਂ ਕਰਨਾ। ਦੇਖੋ ਹੁਣ ਇੱਥੋਂ ਤੁਹਾਨੂੰ ਇਹ ਤਾਂ ਕਲੀਅਰ ਹੋ ਗਿਆ ਹੋਣਾ ਵੀ ਆਪਾਂ ਉਹਦੇ ਵਿੱਚੋਂ ਕੁਝ ਨਹੀਂ ਰੱਖਣਾ ਹੈਗਾ, ਵੀ ਇੰਨੀ ਕੁ ਤਾਂ ਤੁਸੀਂ ਕਲੀਅਰਿਟੀ ਰੱਖੋ। ਬਸ ਇਹ ਆ ਵੀ ਆਪਣੀ ਆਪਾਂ ਚਾਰਜਿੰਗ ਫੀਸ ਜਿਹੜੀ ਹੈਗੀ ਆ ਉਹ ਜਾਣ ਆਉਣ ਦੀ ਆਪਾਂ ਉਹ ਲੈ ਲਵਾਂਗੇ ਕਸਟਮਰ ਕੋਲੋਂ, ਤੇ ਜਿਹੜਾ ਹੈਗਾ ਪੇਮੈਂਟ ਤੁਸੀਂ ਉਹ ਕਰ ਦਿਓ ਹਨਾ ਓਨਰ ਦੇ ਅਕਾਊਂਟ ਦੇ ਵਿੱਚ। ਜਿਵੇਂ ਹੁਣ ਤੁਸੀਂ ਮੇਰੇ ਕੋਲ ਕੋਈ ਸੂਟ ਕੁਝ ਵੀ ਮੰਗਾਉਂਦੇ ਹੋ, ਆਪਾਂ ਤੁਹਾਨੂੰ ਵੀਡੀਓ ਕਾਲ ਤੇ ਪਸੰਦ ਕਰਵਾ ਦੇਵਾਂਗੇ ਹਰੇਕ ਚੀਜ਼ ਹਨਾ, ਵੀ ਤੁਹਾਨੂੰ ਪ੍ਰਾਈਸ ਟੈਗ ਵੀ ਦਿਖਾ ਦੇਵਾਂਗੇ ਵੀ ਦੇਖੋ ਜੀ ਇਹ ਚੀਜ਼ ਇੰਨੇ ਦੀ ਆ। ਜੇ ਤੁਹਾਨੂੰ ਸਹੀ ਲੱਗੂਗਾ ਵੀ ਹਾਂ ਆਪਾਂ ਇੰਨੇ ਦੀ ਚੀਜ਼ ਲੈਣੀ ਆ ਤਾਂ ਤੁਸੀਂ ਲੈ ਸਕਦੇ ਹੋ ਉਹ ਚੀਜ਼, ਨਹੀਂ ਸਹੀ ਲੱਗੂਗਾ ਤਾਂ ਆਪਾਂ ਹੋਰ ਦਿਖਾ ਦੇਵਾਂਗੇ ਤੁਹਾਨੂੰ ਹਨਾ, ਵੀ ਆਪਾਂ ਤੁਹਾਨੂੰ ਵੀਡੀਓ ਕਾਲ ਤੇ ਜਿਹੜਾ ਹੈਗਾ ਉਹ ਪਸੰਦ ਕਰਵਾ ਦੇਵਾਂਗੇ। ਇਹ ਵੀ ਦੇਖੋ ਮੈਂ ਤਾਂ ਹੁਣ ਇਹ ਰਾਏ ਬਣਾਈ ਆ ਘਰਦਿਆਂ ਨਾਲ ਵੀ ਜਦੋਂ ਮੈਨੂੰ ਮੈਸੇਜ ਜਿਹੜੇ ਹੈਗੇ ਸੀ ਜ਼ਿਆਦਾ ਹੀ ਆਉਣ ਲੱਗ ਗਏ ਤੇ ਕਾਲਸ ਜਿਹੜੀਆਂ ਹੈਗੀਆਂ ਸੀ ਮੇਰੀ ਮੰਮੀ ਵਾਲੇ ਫੋਨ ਤੇ ਜ਼ਿਆਦਾ ਹੀ ਆਉਣ ਲੱਗ ਗਈਆਂ ਸੀਗੀਆਂ। ਮੈਂ ਕਿਹਾ ਵੀ ਐਦਾਂ ਨਾ ਹੋਵੇ ਵੀ ਭੈਣ ਭਰਾਵਾਂ ਨੂੰ ਵੀ ਹਨਾ ਇਹ ਜ਼ਿਆਦਾ ਹੀ ਉਹ ਕਰਦੇ ਆ ਵੀ ਚਲੋ ਅਸੀਂ ਇਹਨਾਂ ਨੂੰ ਇੱਕ ਮੌਕਾ ਦੇ ਰਹੇ ਆ ਨਾਲੇ ਵੀ ਚਲੋ ਕੰਮ ਸਟਾਰਟ ਕਰਨ ਦਾ। ਤੇ ਜੇ ਤੁਹਾਨੂੰ ਠੀਕ ਲੱਗਦਾ ਤਾਂ ਮੈਂ ਤੁਹਾਡੇ ਲਈ ਸ਼ਾਪਿੰਗ ਜਿਹੜੀ ਹੈਗੀ ਉਹ ਕਰ ਦੂੰਗੀ, ਕਿਤੇ ਵੀ ਕੋਈ ਭੈਣ ਭਰਾ ਬੈਠਾ, ਬਾਹਰ ਬੈਠਾ, ਬੇਸ਼ੱਕ ਆਪਣੇ ਪੰਜਾਬ ਦੇ ਵਿੱਚ ਬੈਠਾ, ਠੀਕ ਹੈ ਜੀ। ਕੰਟੈਕਟ ਨੰਬਰ ਜਿਹੜਾ ਹੈਗਾ ਤੁਹਾਨੂੰ ਉਹ ਮੈਂਸ਼ਨ ਕਰ ਦੂੰਗੀ ਵੀ ਤੁਸੀਂ ਇਹ ਵਾਲੇ ਕੰਟੈਕਟ ਨੰਬਰ ਤੇ ਮੈਨੂੰ ਕਾਲ ਕਰ ਲਓ। ਜੇ ਕਿਸੇ ਭੈਣ ਭਰਾ ਨੇ ਮੰਗਾਉਣਾ ਹੋਊਗਾ ਤਾਂ ਤੁਸੀਂ ਮੈਨੂੰ ਵੀਡੀਓ ਤੇ ਕਮੈਂਟ ਕਰ ਦਿਓ, ਮੈਂ ਉਹਨੂੰ ਕੰਟੈਕਟ ਨੰਬਰ ਜਿਹੜਾ ਹੈਗਾ ਆਪਣਾ ਸ਼ੇਅਰ ਕਰ ਦੂੰਗੀ, ਠੀਕ ਹੈ ਜੀ। ਬਸ ਆਪਾਂ ਸਮਾਨ ਜਿਹੜਾ ਹੈਗਾ ਸਾਰਾ ਵੀਡੀਓ ਕਾਲ ਤੇ ਉਹਨਾਂ ਨੂੰ ਪਸੰਦ ਕਰਵਾ ਦੇਵਾਂਗੇ। ਤੇ ਬਸ ਭੈਣ ਭਰਾਵਾਂ ਦੇ ਮੈਸੇਜ ਜਿਹੜੇ ਹੈਗੇ ਇੰਨੇ ਆ ਰਹੇ ਸੀਗੇ, ਫਿਰ ਮੈਨੂੰ ਇਹਦਾ ਰਿਪਲਾਈ ਕਰਨਾ ਜ਼ਰੂਰੀ ਸੀਗਾ। ਹਾਂ, ਆ ਦੇਖੋ, ਆ ਡਰੈਸ ਜਿਹੜੀ ਹੈਗੀ ਆਪਾਂ ਇਹ ਬਣਾਈ ਹੋਈ ਸੀ। ਕੁਝ ਬਹੁਤ ਵੀਡੀਓ ਨਾ ਇਦਾਂ ਦੀਆਂ ਹੁੰਦੀਆਂ ਨੇ ਜਿਹੜੀਆਂ ਆਪਣੀਆਂ ਸਟਿਚਿੰਗ ਵਾਲੇ ਚੈਨਲ ਤੇ ਆਉਂਦੀਆਂ ਹੀ ਨਹੀਂ ਹੁੰਦੀਆਂ, ਕਿਉਂਕਿ ਨਾ ਮੈਨੂੰ ਇਹ ਹੁੰਦਾ ਵੀ ਦੇਖੋ ਆਪਾਂ ਪੰਜਾਬੀ ਆਂਗੇ ਹਨਾ, ਇਦਾਂ ਦੀਆਂ ਡਰੈਸਸ ਵਗੈਰਾ ਸ਼ਾਇਦ ਭੈਣਾਂ ਨਾ ਪਸੰਦ ਕਰਨ। ਇਹ ਡਰੈਸ ਜਿਹੜੀ ਹੈਗੀ ਆ ਨਾ, ਏਦਾਂ ਇੱਥੋਂ ਇਹਦੀਆਂ ਸਟ੍ਰਿਪ ਪਤਲੀਆਂ ਪਤਲੀਆਂ ਬਣੀਆਂ ਹੋਈਆਂ ਆਉਣਗੀਆਂ ਤੇ ਇਹ ਸਿਰਫ ਇੱਥੇ ਤੱਕ ਬਲਾਊਜ਼ ਟਾਈਪ ਆਊਗੀ। ਤੇ ਇਹਦਾ ਮੈਂ ਤੁਹਾਨੂੰ ਨਾ ਕੁੜਤਾ ਦਿਖਾਉਣੀ ਆ। ਇਹ ਇੱਕ ਨਾ ਨਵੇਂ ਟ੍ਰੈਂਡ ਦੀ ਡਰੈਸ ਚੱਲੀ ਆ ਹੁਣ। ਜਿਵੇਂ ਹੁਣ ਦੇਖੋ ਆਹ ਸੂਟ ਆ ਹਨਾ, ਜਿਹੜਾ ਆਹ ਬਲਾਊਜ਼ ਆ ਇਹ ਨੀਚੇ ਆ ਜਾਊਗਾ, ਇਹ ਇੱਥੇ ਤੱਕ ਹਨਾ, ਬਿਲਕੁਲ ਇੱਥੇ ਤੱਕ ਬਲਾਊਜ਼ ਆ ਜਾਊਗਾ। ਤੇ ਜਿਹੜਾ ਇਹ ਕੁੜਤਾ ਹੈਗਾ ਨਾ, ਇਹਦਾ ਗਲਾ ਜਿਹੜਾ ਹੈਗਾ ਉਹ ਇੱਥੋਂ ਇੰਨਾ ਕੱਟਿਆ ਜਾਊਗਾ, ਇਹ ਇੱਥੇ ਤੱਕ ਗਲਾ ਜਿਹੜਾ ਹੈਗਾ ਇਹਦਾ ਕੱਟ ਹੋ ਜਾਣਾ ਉਹ ਡੂੰਘਾਈ ਦੇ ਵਿੱਚ, ਤੇ ਜਿਹੜਾ ਬਲਾਊਜ਼ ਹੈਗਾ ਉਹ ਵਿੱਚ ਦੀ ਦਿਖੂਗਾ ਤੇ ਕੁੜਤਾ ਜਿਹੜਾ ਹੈਗਾ ਉਹ ਉੱਪਰ ਆ ਜਾਊਗਾ। ਹੁਣ ਤੁਸੀਂ ਦੇਖੋ ਇਹਦਾ ਗਲਾ ਜਿਹੜਾ ਹੈਗਾ ਉਹ ਮੈਂ ਇੰਨਾ ਕੱਟ ਕਰਨ ਲੱਗੀ ਆ। ਦੇਖੋ ਇੰਨਾ ਡੀਪ ਗਲਾ ਹੁੰਦਾ ਕਿਤੇ, ਪਰ ਇਹ ਗਲਾ ਦੇਖੋ ਬਣਨਾ ਹੀ ਏਦਾਂ ਗਾ, ਇਹ ਗਲਾ ਇੱਥੋਂ ਜਾਊਗਾ, ਮਤਲਬ ਆਹ ਚੀਜ਼ ਜਿਹੜੀ ਹੈਗੀ ਵਿਚਲਾ ਬਲਾਊਜ਼ ਦਿਖੂਗਾ ਤੇ ਇੱਥੇ ਤੱਕ ਜਿਹੜਾ ਗਲਾ ਹੈਗਾ ਉਹ ਆ ਜਾਊਗਾ। ਇੰਸਟਾਗ੍ਰਾਮ ਤੇ ਬਹੁਤ ਟ੍ਰੈਂਡ ਹੋਇਆ ਹੋਇਆ, ਮੈਨੂੰ ਕਸਟਮਰ ਨੇ ਇਹ ਭੇਜੀ ਸੀਗੀ ਡਰੈਸ। ਤੇ ਬਹੁਤ ਡਰੈਸਾਂ ਇਦਾਂ ਦੀਆਂ ਹੁੰਦੀਆਂ ਨੇ ਜਿਨ੍ਹਾਂ ਦੀ ਮੈਂ ਵੀਡੀਓ ਨਹੀਂ ਬਣਾ ਪਾਉਂਦੀ। ਮੈਂ ਇਹੀ ਸੋਚ ਕੇ ਬਣਾਉਣੀ ਹੁੰਦੀ ਆ ਵੀਡੀਓ ਵੀ ਜਿਹੜੀਆਂ ਆਪਣੇ ਮਤਲਬ ਪੰਜਾਬ ਦੇ ਵਿੱਚ ਭੈਣਾਂ ਜਿਹੜੀਆਂ ਹੈਗੀਆਂ ਨੇ ਉਹ ਦੇਖਣ ਹਨਾ। ਤੇ ਆ ਨਾ ਜਿਹੜੀ ਆਪਾਂ ਕਢਾਈ ਕਰ ਰਹੇ ਸੀ, ਅਸੀਂ ਨਾ ਉਹਦਾ ਸਮਾਨ ਲੈ ਕੇ ਆਏ ਆ। ਜਿਹੜੀਆਂ ਭੈਣਾਂ ਕਢਾਈ ਕਰਦੀਆਂ ਨੇ ਜਾਂ ਇੰਟਰਸਟ ਆ ਜਿਨ੍ਹਾਂ ਨੂੰ ਹਨਾ, ਜੋ ਵੀ ਸਮਾਨ ਖਰੀਦਣਾ ਚਾਹੁੰਦੀਆਂ ਨੇ, ਆਪਾਂ ਬਹੁਤ ਸਾਰਾ ਸਮਾਨ ਲੈ ਕੇ ਆਏ ਆ ਦਬਕੇ ਦਾ, ਤੇ ਜਿਹੜਾ ਕਿ ਬਹੁਤ ਜ਼ਿਆਦਾ ਕੋਸਟਲੀ ਮਿਲਦਾ, ਪਰ ਇਹ ਆਪਾਂ ਨੂੰ ਬਿਲਕੁਲ ਹੀ ਸਸਤੇ ਰੇਟ ਦੇ ਵਿੱਚ ਪਿਆਗਾ। ਹੁਣ ਦੇਖੋ ਆਹ 6 ਰੀਲਾਂ ਨੇ, ਇੱਕ ਮੈਂ ਰੀਲ ਜਿਹੜੀ ਹੈਗੀ ਉਹ ਸੂਟ ਕੱਢਣ ਵਾਸਤੇ ਲਗਾ ਲਈ ਆ। ਤੇ ਦੇਖੋ 6 ਰੀਲਾਂ ਨੇ, ਤੁਸੀਂ ਸੋਚ ਵੀ ਨਹੀਂ ਸਕਦੇ, ਇਹ ਬਿਲਕੁਲ ਅੱਧ ਰੇਟ ਤੇ ਆਪਾਂ ਨੂੰ ਪਈਆਂ ਨੇਗੀਆਂ। ਛੋਟੀ ਜਿਹੜੀ ਇਹਦੀ ਰੀਲ ਹੁੰਦੀ ਹੈਗੀ ਆ ਜਰੀ ਵਾਲੀ, ਇਹ 30 ਰੁਪਏ ਦੀ ਪੈਂਦੀ ਹੁੰਦੀ ਆ ਤੇ ਵੱਡੀ ਮੈਨੂੰ ਲੱਗਦਾ 50-60 ਰੁਪਏ ਦੀ ਪੈਂਦੀ ਹੋਊਗੀ, ਜਦੋਂ ਕਿ ਆਪਾਂ ਨੂੰ ਬਿਲਕੁਲ ਅੱਧ ਰੇਟ ਤੇ ਹੀ ਪਈਆਂ ਨੇਗੀਆਂ, ਠੀਕ ਹੈ। ਤੇ ਆ ਦੇਖੋ ਆ ਮੋਤੀ ਨੇਗੇ ਜਿਹੜੇ ਕਢਾਈ ਦੇ ਵਿੱਚ ਲੱਗਦੇ ਨੇਗੇ, ਤੇ ਐਦਾਂ ਲੜੀਆਂ ਬਣੀਆਂ ਹੋਈਆਂ ਨੇ ਇਹਦੀਆਂ, ਆ ਦੇਖੋ ਹਨਾ। ਤੇ ਇਹ ਨਾ ਮੈਂ ਪ੍ਰਾਈਸ ਜਿਹੜੇ ਹੈਗੇ ਨੇ ਉਹ ਤੁਹਾਨੂੰ ਕੱਲ ਦੀ ਵੀਡੀਓ ਦੇ ਵਿੱਚ ਦੱਸੂੰਗੀ, ਠੀਕ ਹੈ ਜੀ। ਹੁਣ ਭੈਣਾਂ ਅੱਧੀਆਂ ਕਹਿ ਦਿੰਦੀਆਂ ਨੇ ਤੁਸੀਂ ਅੱਜ ਹੀ ਪ੍ਰਾਈਸ ਦੱਸਣਾ ਸੀ। ਦੇਖੋ ਮੇਰਾ ਵੀ, ਮੈਂ ਜੇ YouTube ਤੇ ਕੰਮ ਕਰਦੀ ਆ ਨਾ, ਤਾਂ ਮੇਰਾ ਵੀ ਇੱਕ ਸਿਸਟਮ ਆਗਾ ਵੀ ਆਪਾਂ ਉਹ ਵੀਡੀਓ ਦੇ ਵਿੱਚ ਹੀ ਦੱਸਣਾ ਹੁੰਦਾ ਹਨਾ, ਵੀ ਜਿਹੜੀ ਆਪਾਂ ਸ਼ਾਪਿੰਗ ਵਾਲੀ ਵੀਡੀਓ ਪਾਉਣੀ ਆਗੀ। ਤੇ ਇਹ ਦੇਖੋ ਆਹ ਵਾਲੇ ਵੀ, ਇਹ ਵੱਡੇ ਮੋਤੀ ਨੇ ਥੋੜੇ ਜਿਹੇ। ਤੇ ਆਹ ਦੇਖੋ ਕੱਟ ਦਾਣਾ, ਇਹ ਮੇਰੀ ਸਿਸਟਰ ਲਈ ਲੈ ਕੇ ਆਈ ਆ ਮੈਂ ਸਾਰਾ ਸਮਾਨ, ਕਿਉਂਕਿ ਉਹ ਤਾਂ ਦੇਖੋ ਕੱਢਦੀ ਰਹਿੰਦੀ ਹੈਗੀ ਸੂਟ ਵਗੈਰਾ ਹਨਾ, ਵੀ ਮਤਲਬ ਬਹੁਤ ਤਿਆਰ ਕਰਦੀ ਆ ਉਹ ਸੂਟ ਘਰ ਦੇ ਵਿੱਚ। ਤਾਂ ਆਹ ਦੇਖੋ ਮੋਤੀ ਨੇਗੇ ਤੇ ਆਹ ਹੈਗਾ ਦਬਕਾ। ਜਿਹੜੀਆਂ ਭੈਣਾਂ ਨੂੰ ਇੰਟਰਸਟ ਆ ਨਾ ਵੀ ਆਪਾਂ ਕਢਾਈ ਵਗੈਰਾ ਕਰਨੀ, ਉਹ ਤੁਸੀਂ ਕੱਲ ਦੀ ਵੀਡੀਓ ਜਿਹੜੀ ਹੈਗੀ ਉਹ ਜ਼ਰੂਰ ਦੇਖ ਲਿਓ ਤੇ ਤੁਹਾਨੂੰ ਬਿਲਕੁਲ ਸਸਤੇ ਰੇਟ ਤੇ ਪਊਗਾ, ਜਿੱਥੋਂ ਕਿ ਕਾਰੀਗਰ ਜਿਹੜੇ ਹੈਗੇ ਨੇ ਉਹ ਸਮਾਨ ਲੈ ਕੇ ਆਉਂਦੇ ਨੇ, ਜਿਨ੍ਹਾਂ ਨੇ ਆਪਣੀਆਂ ਦੁਕਾਨਾਂ ਤੇ ਕਾਰੀਗਰ ਰੱਖੇ ਹੋਏ ਨੇਗੇ। ਉਹਨੂੰ ਇਦਾਂ ਦੀ ਸ਼ਾਪ ਦੱਸੂਗੀ, ਠੀਕ ਹੈ ਜੀ। ਤੇ ਆਹ ਦੇਖੋ, ਆਹ ਪਾਈਪ ਜੇ ਹੁੰਦੇ ਨੇ ਜਿਹੜੇ ਸਾਰੇ, ਆਹ ਗਲੂ ਹੈਗੀ ਆ, ਇਹਦੇ ਨਾਲ ਉਹ ਲੱਗਦੇ ਆ। ਆਹ ਵਾਲੀ ਜਿਹੜੀ ਲੜੀ ਹੁੰਦੀ ਆ ਨਾ ਮੋਤੀਆਂ ਦੀ, ਆਹ ਮੋਤੀਆਂ ਦੀ, ਆਹ ਵਾਲੀ, ਇਹ ਮੋਤੀਆਂ ਦੀ ਲੜੀ ਜਿਹੜੀ ਹੈਗੀ ਆ ਚਿਪਕਾਈ ਜਾਂਦੀ ਹੁੰਦੀ ਆ। ਇਹ ਗਲੂ ਜਿਹੜੀ ਹੈਗੀ ਆ ਦੇਖ ਲਓ ਤੁਸੀਂ, ਆ ਸ਼ੀਸ਼ੇ ਨੇਗੇ ਤੇ ਆ ਵੀ ਸਿੱਪੀ ਆ, ਸਿੱਪੀ ਦੇ ਕਲਰ ਬਸ ਅਲੱਗ-ਅਲੱਗ ਨੇ। ਸਿੱਪੀਆਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਤੀਆਂ। ਤੇ ਆ ਵੀ ਜਿਹੜੇ ਹੈਗੇ ਨੇ ਮੋਤੀ ਨੇ, ਬਹੁਤ ਤਰ੍ਹਾਂ ਦੇ ਮੋਤੀ ਆਉਂਦੇ ਨੇਗੇ। ਜਿਹੜੀ ਕੱਲ ਦੀ ਆਪਣੀ ਵੀਡੀਓ ਆਊਗੀ ਨਾ, ਉਹਦੇ ਵਿੱਚ ਇਹ ਸਮਾਨ ਤਾਂ ਹੋਊਗਾ ਹੀ ਹੋਊਗਾ, ਨਾਲ ਹੀ ਮੇਕਅਪ ਦਾ ਸਮਾਨ। ਦੇਖੋ ਜਿਵੇਂ ਹੁਣ ਵਿਆਹਾਂ ਦਾ ਸੀਜ਼ਨ ਹਜੇ ਹੈਗਾ ਹਨਾ, ਮਾਰਚ ਅਪ੍ਰੈਲ ਤੱਕ, ਜਿਨ੍ਹਾਂ ਦੇ ਘਰ ਵਿਆਹ ਨੇਗੇ, ਤੁਸੀਂ ਮੇਕਅਪ ਦਾ ਜਿਹੜਾ ਹੈਗਾ ਇਕੱਠੇ ਕਿੱਟ ਬਣਾ ਕੇ ਉੱਥੋਂ ਲੈ ਕੇ ਆ ਸਕਦੇ ਹੋਗੇ ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਸਾਡੇ ਤਾਂ ਜਦੋਂ ਵਿਆਹ ਵੂ ਆਉਂਦਾ ਹੁੰਦਾ ਕਿਸੇ ਰਿਸ਼ਤੇਦਾਰੀ ਦੇ ਵਿੱਚ, ਅਸੀਂ ਉਹਨਾਂ ਨੂੰ ਦੱਸ ਦਿੰਦੇ ਹੁੰਦੇ ਆਗੇ ਕਿ ਇੱਥੋਂ ਜਿਹੜਾ ਹੈਗਾ ਤੁਸੀਂ ਕਿੱਟ ਵਗੈਰਾ ਹੈਗੀ ਜਿਹੜੀ ਮੇਕਅਪ ਦੀ ਬਣਾ ਸਕਦੇ ਹੋਗੇ, ਬਿਲਕੁਲ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਤੁਹਾਨੂੰ ਮਿਲ ਜੂਗੀ ਤੇ ਜਿਹੜਾ ਮਤਲਬ ਪ੍ਰੋਡਕਟ ਹੋਣਗੇ ਉਹ ਬਿਲਕੁਲ ਓਰੀਜਨਲ ਹੋਣਗੇ ਹਨਾ। ਤੇ ਕੱਲ ਨੂੰ ਮੈਂ ਮਾਰਕੀਟ ਦਾ ਨਾਮ ਵੀ ਦੱਸੂਗੀ ਤੇ ਤੁਹਾਨੂੰ ਪ੍ਰਾਈਸ ਜਿਹੜੇ ਹੈਗੇ ਨੇ ਉਹ ਵੀ ਦੱਸੂਗੀ ਵੀ ਸਾਰੀਆਂ ਚੀਜ਼ਾਂ ਦੇ ਪ੍ਰਾਈਸ ਜਿਹੜੇ ਹੈਗੇ ਨੇ ਬਿਲਕੁਲ ਹਾਫ ਰੇਟ ਤੇ ਹੀ ਸਾਨੂੰ ਲੱਗੇ ਨੇ। ਵੀ ਦੇਖੋ ਜਦੋਂ ਮੈਂ ਹੀ ਲੈ ਕੇ ਆ ਗਈ ਹਨਾ ਇੱਥੋਂ, ਤੁਹਾਨੂੰ ਇਹ ਹੋਊਗਾ ਵੀ ਜੇ ਆਪਾਂ ਇੰਨਾ ਇਕੱਠਾ ਸਮਾਨ ਲੈ ਕੇ ਆਏ ਆ ਤਾਂ ਬਿਲਕੁਲ ਆਪਾਂ ਨੂੰ ਹਾਫ ਰੇਟ ਤੇ ਹੀ ਪਿਆ ਹੋਊਗਾ। ਹੁਣ ਜਿਹੜੀਆਂ ਪਿੰਡਾਂ ਦੇ ਵਿੱਚ ਰਹਿੰਦੀਆਂ ਨੇ ਭੈਣਾਂ, ਤੁਸੀਂ ਇੱਕ ਵਾਰ ਗੇੜਾ ਲਾਓ ਇੱਥੇ ਤੇ ਤੁਸੀਂ ਸਮਾਨ ਜਿਹੜਾ ਹੈਗਾ ਮਤਲਬ ਅਗਲੇ ਆਪਣੇ ਆਉਣ ਵਾਲੇ 4-5 ਸਾਲਾਂ ਦਾ ਵੀ ਸਮਾਨ ਲੈ ਕੇ ਜਾ ਸਕਦੇ ਹੋ ਇੱਥੋਂ। ਤੇ ਆਰੀ ਵਰਕ ਦੇ ਵਿੱਚ ਜਿਹੜਾ ਹੁੰਦਾ ਇਹੀ ਸਮਾਨ ਯੂਜ਼ ਹੁੰਦਾ ਹੁੰਦਾਗਾ ਹਨਾ ਸਾਰਾ, ਤੇ ਤੁਸੀਂ ਇੱਥੋਂ ਆ ਕੇ ਖਰੀਦ ਸਕਦੇ ਹੋ। ਕੱਲ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸਾਰਾ ਐਡਰੈਸ ਦੱਸੂਗੀ, ਮੇਕਅਪ ਦਾ ਸਮਾਨ, ਹੇਅਰ ਐਕਸੈਸਰੀ, ਵਿਆਹ ਵਾਸਤੇ ਗਿਫਟ ਵਗੈਰਾ ਜੋ ਵੀ ਆਪਾਂ ਲੈਣਾ ਚਾਹੀਏ ਕਿਹੜੀ ਮਾਰਕੀਟ ਦੇ ਵਿੱਚੋਂ ਲੈ ਸਕਦੇ ਆ ਲੁਧਿਆਣੇ ਦੇ ਵਿੱਚੋਂ ਹਾਫ ਰੇਟ ਤੇ, ਉਹ ਮੈਂ ਤੁਹਾਨੂੰ ਕੱਲ ਦੀ ਵੀਡੀਓ ਦੇ ਵਿੱਚ ਦੱਸੂਗੀ। ਬਸ ਮੈਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦੱਸਣਾ ਸੀਗਾ, ਠੀਕ ਹੈ ਜੀ। ਤੇ ਇੱਕ ਨਾ ਭੈਣ ਨੇ ਮੈਨੂੰ, ਦੋ ਤਿੰਨ ਭੈਣਾਂ ਨੇ ਮੈਨੂੰ ਕਮੈਂਟ ਕੀਤਾ ਸੀਗਾ ਕਿ ਦੀਦੀ ਤੁਸੀਂ ਮਤਲਬ ਫਰੇਮ ਤੇ ਜਿਹੜੀ ਹੈਗੀ ਆ ਆਰੀ ਚਲਾਉਣਾ ਸਾਨੂੰ ਦੱਸੋ, ਵੀ ਉਹ ਤਾਂ ਤੁਸੀਂ ਸਾਨੂੰ ਦੱਸਿਆ ਨਹੀਂ। ਦੇਖੋ ਦੱਸਿਆ ਤਾਂ ਹੈਗਾ ਸੀ ਮੈਂ ਪਿਛਲੀ ਵੀਡੀਓ ਦੇ ਵਿੱਚ, ਕਈ ਭੈਣਾਂ ਨਵੀਆਂ ਜੁੜ ਜਾਂਦੀਆਂ ਹੁੰਦੀਆਂ ਨੇਗੀਆਂ ਹਨਾ, ਤੇ ਮੈਂ ਤੁਹਾਨੂੰ ਮਾੜਾ ਦੱਸ ਦਿੰਨੀ ਆ ਵੀ ਚਲੋ ਜਿਹੜੀ ਆਰੀ ਹੈਗੀ ਆ ਉਹ ਫਰੇਮ ਤੇ ਕਿਵੇਂ ਚਲਾਉਣੀ ਹੁੰਦੀ ਹੈ, ਤਾਂ ਕਿ ਤੁਸੀਂ ਘਰੇ ਜਿਹੜਾ ਹੈਗਾ ਉਹ ਵਰਕ ਸ਼ੁਰੂ ਕਰ ਸਕੋ, ਠੀਕ ਹੈ ਜੀ। ਆ ਤੁਸੀਂ ਦੇਖ ਲਓ ਹੁਣ ਪਲੀਜ਼ ਧਿਆਨ ਨਾਲ ਵੀ ਆਪਾਂ ਫਰੇਮ ਤੇ ਜਿਹੜੀਆਂ ਭੈਣਾਂ ਸਿੱਖਣਾ ਚਾਹੁੰਦੀਆਂ ਨੇ ਗੱਠ ਕਿੱਦਾਂ ਮਾਰਨੀ ਹੈਗੀ। ਦੇਖੋ ਤੁਸੀਂ ਏਦਾਂ ਇੰਨੀ ਕੁ ਗੱਠ ਮਾਰ ਲੈਣੀ ਹੈ ਧਾਗੇ ਨੂੰ, ਠੀਕ ਹੈ, ਤਾਂ ਕਿ ਜਿਹੜਾ ਕੱਪੜੇ ਦੇ ਵਿੱਚ ਧਾਗਾ ਹੈਗਾ ਉਹ ਨਿਕਲੇ ਨਾ ਹਨਾ।
ਹੁਣ ਇਹਨੂੰ ਐਵੇਂ ਨੀਚੇ ਰੱਖਣਾ।
ਹੁਣ ਦੇਖੋ ਗੱਠ ਜਿਹੜੀ ਹੈਗੀ ਉਹ ਆਪਣੀ ਨੀਚੇ ਚਲੀ ਗਈ। ਇੱਕ ਮੈਨੂੰ ਨਾ ਕਈ ਭੈਣਾਂ ਨੇ ਪੁੱਛਿਆ ਸੀ ਵੀ ਧਾਗੇ ਦੋ ਲੱਗਦੇ ਹੁੰਦੇ ਆ। ਨਹੀਂ ਜੀ, ਧਾਗੇ ਦੋ ਨਹੀਂ ਲੱਗਦੇ ਹੁੰਦੇ, ਧਾਗਾ ਇੱਕੋ ਹੀ ਹੁੰਦਾ, ਉਹੀ ਧਾਗਾ ਜਿਹੜਾ ਹੈਗਾ ਉਹ ਨੀਚੋਂ ਆਉਂਦਾ ਹੁੰਦਾਗਾ। ਇਹ ਆ ਦੇਖੋ, ਆ ਦੇਖੋ ਗੱਠ ਜਿਹੜੀ ਹੈਗੀ ਆ ਆਪਾਂ ਉਹ ਅੜਕਾ ਲਈ ਆ ਕੱਪੜੇ ਦੇ ਵਿੱਚ ਹਨਾ, ਤੇ ਉਹੀ ਧਾਗਾ ਜਿਹੜਾ ਹੈਗਾ ਹੁਣ ਉੱਪਰ ਆ ਗਿਆ।
ਇਹ ਆ ਦੇਖੋ, ਹਾਂ ਹੁਣ ਪਾਈ ਆਰੀ, ਐ ਪਾਈ, ਇਹ ਆ ਦੇਖੋ, ਹਾਂ ਆ ਕੁੰਡੀ ਬਣ ਗਈ, ਦੇਖੋ ਉੱਪਰ ਚਲਾ ਗਿਆ ਧਾਗਾ ਤੇ ਹੁਣ ਉਹੀ ਧਾਗਾ ਉੱਪਰ ਆ ਗਿਆ ਹਨਾ। ਹੁਣ ਫੇਰ ਦਿਖਾ ਦੀ ਜੱਸੀ ਇੱਕ ਵਾਰ। ਇਹ ਆ ਦੇਖੋ ਆਰੀ ਨੀਚੇ ਚਲੀ ਗਈ। ਇਹ ਆ ਧਾਗਾ ਦੇਖੋ ਲਿਪਟਾਤਾ ਆਪਾਂ ਇਹਦੇ ਨਾਲ ਹਨਾ, ਲਿਪਟ ਗਿਆ ਆਰੀ ਦੇ ਨਾਲ, ਤੇ ਫਿਰ ਇਹੀ ਧਾਗਾ ਉੱਪਰ ਆ ਗਿਆ ਆਪਣਾ। ਤੇ ਫਿਰ ਜਿਹੜਾ ਹੈਗਾ ਆਪਾਂ ਇਹ ਏਦਾਂ ਹੀ ਹੈਗਾ ਜਿਹੜਾ ਕੱਢੀ ਜਾਣਾ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਈ ਹੋਊਗੀ ਹੁਣ ਹਨਾ। ਹੁਣ ਤਾਂ ਦੇਖੋ ਮੈਂ ਕਿੰਨੇ ਈਜ਼ੀ ਤਰੀਕੇ ਨਾਲ ਤੁਹਾਨੂੰ ਦੱਸਤਾ ਹਨਾ। ਹਾਂ ਇੱਕੋ ਹੀ ਧਾਗਾ ਹੁੰਦਾ, ਉਹੀ ਧਾਗਾ ਨੀਚੇ ਚੱਲਦਾ, ਉਹੀ ਧਾਗਾ ਉੱਪਰ ਆਉਂਦਾ। ਆ ਦੇਖੋ ਇਹ ਨੀਚੋਂ ਜਿਹੜੀ ਹੈਗੀ ਆ ਵਰਕ, ਦੇਖੋ ਆ ਤਾਂ ਮੈਂ ਕੀਤਾ ਹੋਇਆ ਵਰਕ, ਸਿਸਟਰ ਨੇ ਤਾਂ ਅੱਡੇ ਤੇ ਕੀਤਾ ਹੋਇਆ ਮੇਰੀ ਨੇ, ਤੇ ਮੇਰੇ ਤੋਂ ਥੋੜੀ ਫਿਨਿਸ਼ਿੰਗ ਨੀਚੇ ਵਾਲੇ ਪਾਸੇ ਵੀ ਆਈ ਨਹੀਂ ਹੈਗੀ। ਪਰ ਇਹ ਹੈ ਵੀ ਚਲੋ ਮੈਂ ਸਿੱਖ ਗਈ ਆ। ਪਹਿਲੇ ਦਿਨ ਤਾਂ ਮੇਰਾ ਬਹੁਤ ਬੁਰਾ ਹਾਲ ਸੀ, ਮੈਨੂੰ ਉੱਪਰ ਵੀ ਨਹੀਂ ਆ ਰਿਹਾ ਸੀ ਮੇਰੇ ਤੋਂ ਧਾਗਾ। ਬਸ ਦੇਖੋ ਇਦਾਂ ਹੀ ਕਰੀ ਜਾਣਾਗਾ, ਇਦਾਂ ਹੀ ਤੁਸੀਂ ਆਰੀ ਜਿਹੜੀ ਹੈਗੀ ਆ ਉਹ ਫਰੇਮ ਤੇ ਚਲਾਉਣੀ ਸਿੱਖ ਲੈਣੀ ਆ ਤੇ ਤੁਸੀਂ ਬਹੁਤ ਈਜ਼ੀਲੀ ਸਿੱਖ ਜਾਓਗੇ। ਪੱਤੀਆਂ ਵਗੈਰਾ ਜਿਹੜੀਆਂ ਹੈਗੀਆਂ ਨੇ ਉਹ ਮੈਂ ਪਿਛਲੀ ਵੀਡੀਓ ਦੇ ਵਿੱਚ ਪਾਉਣੀਆਂ ਦੱਸੀਆਂ ਨੇਗੀਆਂ, ਤੁਸੀਂ ਉਹ ਵੀਡੀਓ ਜਾ ਕੇ ਦੇਖ ਲਓ ਜਿਨ੍ਹਾਂ ਭੈਣਾਂ ਨੇ ਵੀਡੀਓ ਨਹੀਂ ਦੇਖੀ, ਠੀਕ ਹੈ ਜੀ। ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ। ਬਾਏ।